ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ HF breed ਦੀ ਵੀਡੀਓ ਲੈ ਕੇ ਆਏ ਹਾਂ, ਜਿਹੜੀ ਬਾਈ ਨੇ ਬਹੁਤ ਸੋਹਣੀ ਬਰੀਡ ਤਿਆਰ ਕੀਤੀ ਹੈ ਆਪਣੇ। ਬਾਈ ਨੇ ਘਰੇ ਫਾਰਮ ਬਣਾਇਆ, ਸ਼ੈੱਡ ਬਣਾਇਆ ਤੇ ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ ਜੀ। ਇੱਥੇ ਤੁਹਾਨੂੰ ਕੁਝ ਇੱਕ ਦੋ ਇਕਵਾਂਸ ਦੇ ਬੱਚੇ ਵੀ ਦਿਖਾਵਾਂਗੇ, ਇਕਵਾਂਸ ਕੰਪਨੀ ਦੇ। ਇੱਕ ਤਾਂ ਵੱਛੀ ਬੈਠੀ ਹੈ ਜੀ ਤੇ ਡਾਕਟਰ ਸਾਹਿਬ ਨਾਲ ਤੁਹਾਡੀ ਥੋੜੀ ਬਹੁਤੀ ਗੱਲ ਕਰਾਵਾਂਗੇ। ਅੱਜ ਵੀ ਇਹਨਾਂ ਨੇ ਕਿਸੇ ਰਪੀਟਰ ਗਾਂ ਦਾ ਇਲਾਜ ਕਰਨ ਜਾਣਾ। ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਸੀਗੀ ਵੀ ਰਪੀਟਰ ਗਾਵਾਂ ਦਾ ਜਿਹੜਾ ਪੱਕਾ ਹੱਲ ਹੈਗਾ ਜੀ ਬਾਈ ਦੇ ਕੋਲੇ। ਅੱਜ ਵੀ ਕਿਤੇ ਇਹ ਫਾਰਮ ਤੇ ਬਾਹਰ ਬਾਈ ਜਾ ਰਿਹਾ ਤੇ ਡਾਕਟਰ ਨਾਲ ਤੁਹਾਡੀ ਗੱਲ ਕਰਾਉਣੇ ਆ। ਤੇ ਬਾਈ ਅੱਜ ਹੈਗੇ ਨਹੀਂ ਸੀ ਘਰੇ, ਜਿਨ੍ਹਾਂ ਦੇ ਕੋਲੇ ਆਪਾਂ ਆਏ ਆ, ਉਹ ਕਿਤੇ ਬਾਹਰ ਕੰਮ ਤੇ ਨੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ HF breed ਦਿਖਾਉਣੀ ਆ। ਡਾਕਟਰ ਸਾਹਿਬ ਆਇਓ ਮਾੜਾ ਜਿਹਾ, ਦੱਸਿਓ ਕਿਹੜੇ ਬੁੱਲ ਦੀ ਵੱਛੀ ਜਿਹੜੀ ਬੈਠੀ। ਇੱਧਰ ਅੱਗੇ ਆ ਜਾਓ ਇੱਕ ਮਿੰਟ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਚੜ੍ਹਦੀ ਕਲਾ।
ਵਧੀਆ ਬਰੀਡ ਤਿਆਰ ਕਰਤੀ ਇਸ ਘਰ 'ਚ, ਹੈਂ?
ਹਾਂਜੀ।
ਚੰਗੇ ਸੀਮਨ ਲੱਗੇ ਸਾਰੇ?
ਸਾਰੇ ਚੰਗੇ ਆ ਜੀ, ਸੀਮਨ ਦੀਆਂ ਵੱਛੀਆਂ ਨੇ। ਪਹਿਲਾਂ ਜਿਹੜੀਆਂ ਖੜੀਆਂ ਡੈਨਮਾਰਕ ਦੀਆਂ, 40 116 ਤੇ 20 ਦੀਆਂ ਨੇ।
ਅੱਛਾ। ਅੱਛਾ।
ਤੇ ABS ਦੀਆਂ ਨੇ।
ਇਹ ਕੁਛ ABS ਦੀਆਂ ਨੇ?
ਹਾਂਜੀ, ਕੁਛ ABS ਦੀ ਸੀਮਨ।
ਤੇ ਆਹ ਜਿਹੜੇ ਛੋਟੇ ਬੱਚੇ ਹੁਣ ਤੁਸੀਂ ਦੋ ਕਹਿੰਦੇ ਪਏ ਸੀ ਆਏ ਨੇ, ਇਹ ਕਿਹੜੇ? ਇੱਕ ਆਹ ਵੱਛੀ ਬੈਠੀ ਜਿਹੜੀ।
ਹਾਂਜੀ, ਇੱਕ ਤਾਂ ਮਿਰਾਜ ਬੁੱਲ ਦੀ ਆ ਜਿਹੜੀ ਆਹ ਡੱਬੀ ਆ।
ਇਹਨੂੰ ਉਠਾਓਗੇ ਮਾੜੀ ਜੀ?
ਹਾਂਜੀ।
ਇਹ ਮਿਰਾਜ ਦੀ ਹੈ?
ਹਾਂਜੀ, ਮਿਰਾਜ ਦੀ ਆ।
ਆਹ ਮਿਰਾਜ ਬੁੱਲ ਹੈ ਜੀ, ਇਕਵਾਂਸ ਵਾਲਾ। ਇਹ ਤਾਂ ਕੁਛ ਦਿਨਾਂ ਦੀ, ਇੰਨਾ ਅੜਵਾ ਜਿਹਾ ਲਮਕਦਾ ਪਿਆ।
ਹਜੇ ਤਾਂ ਇਹ ਕਹਿ ਲਓ ਜੀ 5 ਤੋਂ 7 ਦਿਨਾਂ ਦੀ ਹੋਈ ਹੈ ਇਹ।
ਅੱਛਾ, 5 ਤੋਂ 7 ਦਿਨ ਉਮਰ ਹੈ, ਸੋਹਣੀ ਹੈ। ਤੇ ਇਹਦੀ ਮਾਂ ਕਿਹੜੀ ਹੈ?
ਇਹਦੀ ਮਾਂ ਜੀ ਉਹ ਕਾਰਨਰ ਤੇ ਖੜੀ ਹੈ।
ਅੱਛਾ, ਉਹ ਵੀ ਸੋਹਣੀ ਹੈ ਵੈੜ।
ਹਾਂਜੀ।
ਠੀਕ ਹੈ, ਉਹ ਵੈੜ ਖੜੀ ਹੈ। ਕਿੰਨੇ ਦੁੱਧ ਤੇ ਚੱਲ ਰਹੀ ਹੈ ਉਹ?
ਉਹ ਇਸ ਟਾਈਮ ਹੈਗੀ ਹੈ ਯਾਨੀ ਕਿ 24 ਕੁ ਲੀਟਰ ਦੁੱਧ ਆ। ਹਜੇ 5 ਤੋਂ 7 ਦਿਨ ਹੋਏ ਨੇ।
ਅੱਛਾ, 24 ਕੁ ਲੀਟਰ ਤੇ ਹੈਗੀ ਹੈ।
24 ਲੀਟਰ ਦੁੱਧ ਕੱਢ ਰਹੀ ਹੈ ਹਜੇ ਉਹ।
ਠੀਕ ਹੈ।
ਬਾਕੀ ਚੁਆਈ ਹੱਥੀਂ ਕਰਕੇ ਵੀ ਥੋੜਾ ਜਿਹਾ ਫਰਕ ਪੈ ਜਾਂਦਾ, ਦੁੱਧ ਤਾਂ ਹੋਰ ਵੀ ਉਹ ਵੱਧ ਸਕਦੀ ਆ।
ਹੱਥੀਂ ਚੁਆਈ ਹੈ?
ਹਾਂਜੀ, ਚੁਆਈ ਹੱਥੀਂ।
ਥਣ ਉਹਦਾ ਮਸ਼ੀਨ ਵਾਲਾ?
ਹਾਂਜੀ, ਥਣ ਮਸ਼ੀਨ ਵਾਲਾ ਹੈ।
ਆਪਾਂ ਥੋੜਾ ਜਿਹਾ ਦਿਖਾਉਣੇ ਆ ਸਕਰੀਨ ਤੇ, ਆਵੇ ਦੂਰੋਂ ਦਿਖਾ ਦਿੰਦੇ ਬਈ, ਵਿੱਚ ਤਾਂ ਨਹੀਂ ਜਾਂਦੇ ਅਸੀਂ। ਆਹ ਦੇਖੋ ਜੀ, ਥਣ ਬਹੁਤ ਛੋਟਾ, ਪਰ ਬਾਈ ਫਿਰ ਵੀ ਹੱਥ ਤੇ ਚੁਆਈ ਕਰ ਰਹੇ ਨੇ। ਡਾਕਟਰ ਸਾਹਿਬ, ਇੱਕ ਤੁਸੀਂ ਦੱਸ ਰਹੇ ਸੀ ਅੱਜ ਵੀ ਚੱਲੇ ਹੋ ਕਿਸੇ ਰਿਪੀਟਰ ਗਾਂ ਦਾ ਇਲਾਜ ਕਰਨ।
ਜੀ, ਅੱਜ ਬਈ ਹਿੰਮਤਪੁਰੇ।
ਅੱਛਾ।
ਤੇ ਇੱਕ ਸਮਾਧ ਭਾਈ ਨੇ, ਉਹਨਾਂ ਦੇ ਕੋਲ ਚੱਲੇ ਆ। ਇੱਕ ਤਾਂ ਤੁਹਾਡੀ ਵੀਡੀਓ ਦੇਖ ਕੇ ਉਹਨਾਂ ਦਾ ਫੋਨ ਆਇਆ ਸੀ।
ਅੱਛਾ।
ਇੱਕ ਉਹਨਾਂ ਨੇ ਪੁਰਾਣੀ ਖੁਸ਼ਦੀਪ ਦਾ ਫਾਰਮ ਆ ਝੰਡਿਆਂ ਨੇ, ਉਹਨਾਂ ਦੀ ਵੇਖੀ ਸੀ ਵੀਡੀਓ।
ਅੱਛਾ।
ਤਾਂ ਉਹਨਾਂ ਦੀ ਵੀਡੀਓ ਵੇਖ ਕੇ ਉਹ ਸੀਡਰ ਰਖਾਉਣ ਵਾਸਤੇ ਉਹਨਾਂ ਰਿਪੀਟਰ ਸੀ, ਉਹ ਕਹਿੰਦੇ ਬਹੁਤ ਲੰਮੇ ਸਮੇਂ ਤੋਂ, ਹਿੰਮਤਪੁਰੇ ਵਾਲਾ ਤਾਂ ਕਹਿੰਦਾ ਬਈ 1.5 ਸਾਲ ਹੋ ਗਿਆ।
ਅੱਛਾ।
ਚੰਗੇ ਮਿਲਕ ਰਿਕਾਰਡ ਵਾਲੀ ਉਹ ਕਹਿੰਦਾ ਵੀ ਵਹਿੜ ਹੈ। ਤੇ ਇੱਕ ਤਾਂ ਉਹਨਾਂ ਦੇ ਚੱਲੇ ਆ ਜੀ, ਇੱਕ ਸਮਾਧ ਭਾਈ ਨੇ।
ਠੀਕ ਹੈ।
ਹਾਂਜੀ।
ਇਹ ਸੀਡਰ ਕਿਵੇਂ ਰੱਖਦੇ ਹੋ? ਮੈਨੂੰ ਥੋੜੀ ਮੈਨੂੰ ਵੀਡੀਓ ਭੇਜ ਦਿਆ ਜੇ, ਆਪਾਂ ਵਿੱਚ ਲਾ ਦਿਆਂਗੇ ਨਾ।
ਹਾਂਜੀ, ਕੋਈ ਗੱਲ ਨਹੀਂ, ਜ਼ਰੂਰ।
ਅੱਜ ਜਦੋਂ ਜਾਓਗੇ ਨਾ?
ਹਾਂਜੀ ਹਾਂਜੀ, ਅੱਜ ਜਾਵਾਂਗੇ।
ਥੋੜੀ ਵੀਡੀਓ ਬਣਾ ਕੇ ਭੇਜਿਓ।
ਹਾਂਜੀ।
ਤੇ ਇੱਕ ਆਪਣਾ ਨੰਬਰ ਬੋਲ ਦਿਓ ਜੀ ਕੋਈ।
ਕੰਟੈਕਟ ਨੰਬਰ ਹੈਗਾ ਜੀ ਆਪਣਾ 98773 08339।
ਠੀਕ ਹੈ। ਕਿਹੜੇ ਏਰੀਏ ਤੱਕ ਤੁਸੀਂ ਸੁਵਿਧਾ ਦੇ ਦਿੰਦੇ ਹੋ ਚੜਿੱਕ ਤੋਂ?
ਆਲਮੋਸਟ ਆਪਣਾ 70 ਤੋਂ 80 ਕਿਲੋਮੀਟਰ ਤੱਕ ਜਾ ਹੀ ਵੜੀਦਾ।
ਅੱਛਾ।
ਸਾਰੇ ਆ, ਹਾਂਜੀ, ਚਾਰ ਪਾਸੇ ਜੀ।
AI ਲਈ?
AI ਲਈ ਵੀ।
ਤੇ ਸੀਮਨ ਕਿਹੜਾ ਵਧੀਆ ਯੂਜ਼ ਠੀਕ ਹੈ।
ਜੇ ਚੰਗਾ ਸੀਮਨ ਬਣਾਉਣਾ ਜੀ। ਚੰਗੇ ਸੀਮਨ ਵਾਸਤੇ।
ਠੀਕ ਹੈ।
ਹਾਂਜੀ।
ਠੀਕ ਹੈ।
ਤੇ ਸੀਮਨ ਹੁਣ
ਸੀਮਨ ਜ਼ਿਆਦਾਤਰ ਰਪੀਟਰ ਦੇ ਵਿੱਚ ਮੈਂ ਐਕਵਾਂਸ ਦਾ ਹੀ ਵਰਤ ਰਿਹਾ ਜੀ। ਜਿਵੇਂ ਆਪਣੀ ਪਿਛਲੀ ਵੀਡੀਓ 'ਚ ਵੀ ਗੱਲ ਹੋਈ ਸੀ ਐਕਵਾਂਸ ਦਾ ਸੀਮਨ ਦੇ ਮੈਨੂੰ ਬਹੁਤ ਵਧੀਆ ਰਿਜ਼ਲਟ ਮਿਲੇ ਆ।
ਠੀਕ ਹੈ।
ਰਪੀਟਰ ਤੇ ਵੀ ਤੇ ਬੱਚੇ ਵੀ ਚੰਗੇ ਆ ਰਹੇ ਨੇ।
ਠੀਕ ਹੈ। ਰਿਪੀਟਰ 'ਚ ਜ਼ਿਆਦਾ ਇਹੀ ਵਰਤਨੇ ਆ?
ਹਾਂਜੀ, ਰਿਪੀਟਰ 'ਚ ਐਕਵਾਂਸ ਹੀ ਵਰਤ ਰਿਹਾ।
ਠੀਕ ਹੈ। ਹੁਣ ਕਿਹੜਾ ਬੁੱਲ ਚੱਲ ਰਿਹਾ ਅੱਜ ਦੇ ਮਹੀਨੇ 'ਚ?
ਹੁਣ ਇਸ ਟਾਈਮ ਜੀ ਗੇਮ ਚੇਂਜਰ ਚੱਲ ਰਿਹਾ, ਕਿਉਂਕਿ ਉਹ ਪਹਿਲਾਂ ਵਧੀਆ, ਬਹੁਤ ਵਧੀਆ ਰਿਜ਼ਲਟ ਆ ਉਹਦਾ ਤੇ ਮਿਲਕ ਰਿਕਾਰਡ ਵੀ ਬਹੁਤ ਚੰਗਾ ਹੈ ਉਹਦਾ।
ਠੀਕ ਹੈ। ਹਾਂ, ਠੀਕ ਹੈ। ਰਿਪੀਟਰ ਤੇ ਵਧੀਆ, ਕੋਈ ਲਾਂਭਾ ਤੇ ਨਹੀਂ ਆਇਆ ਤੁਹਾਨੂੰ?
ਬਹੁਤ ਵਧੀਆ ਰਿਜ਼ਲਟ ਮਿਲ ਰਿਹਾ। ਨਹੀਂ ਨਹੀਂ, ਕੋਈ ਲਾਂਭਾ ਨਹੀਂ, ਬਹੁਤ ਵਧੀਆ ਰਿਜ਼ਲਟ ਮਿਲ ਰਿਹਾ ਉਹਦਾ।
ਠੀਕ ਹੈ। ਹੁਣ ਕਿੰਨੇ ਚਿਰ ਤੋਂ ਚਲਾ ਰਹੇ ਹੋ ਗੇਮ ਚੇਂਜਰ?
ਹੁਣ ਆਪਣਾ ਜਦੋਂ ਮੇਲਾ ਹੋ ਗਿਆ ਜੀ, ਫਰਵਰੀ ਦੀ, ਜਨਵਰੀ ਫਰਵਰੀ ਦੀ ਗੱਲ ਆ, ਉਦੋਂ ਚੱਲ ਰਿਹਾ ਜੀ ਆਪਣੇ ਕੋਲ।
ਹਾਂ, ਫਰਵਰੀ ਤੋਂ ਲੈ ਕੇ ਹੁਣ ਤੱਕ ਗੇਮ ਚੇਂਜਰ ਚੱਲ ਰਿਹਾ HF ਦੇ ਵਿੱਚ।
ਗੇਮ ਚੇਂਜਰ ਹੀ ਚੱਲਿਆ ਜੀ ਜ਼ਿਆਦਾਤਰ HF ਜੀ।
ਠੀਕ ਹੈ, ਬਹੁਤ ਧੰਨਵਾਦ ਜੀ। ਇਹ ਸੀ ਡਾਕਟਰ ਰਮਨ ਜੀ ਪਿੰਡ ਚੜਿੱਕ ਤੋਂ, ਇਹਨਾਂ ਨੇ ਜਾਣਕਾਰੀ ਦਿੱਤੀ ਹੈ ਜੀ। ਤੇ ਸੀਡਰ ਦੀ ਵੀਡੀਓ ਵਿੱਚ ਹੈਗੀ ਹੈ ਜੀ, ਉਹ ਤੁਸੀਂ ਕਰ ਲਿਓ ਚੈੱਕ। ਤੇ ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ। AI ਦੇ ਲਈ ਚੰਗਾ ਸੀਮਨ ਜਾਂ ਕੋਈ ਗਾਂ ਤੁਹਾਡੇ ਕੋਲ ਰਿਪੀਟਰ ਹੈ ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।